ਕਾਰ ਨੂੰ ਤਾਂ ਬਣਾਤਾ ਟਰੱਕ ਭੈਣ ਦੀ ਵਗਿਆ ਸੀ, ਇਹਦਾ ਛੋਟਾ ਹਾਥੀ ਬਣਾਤਾ। ਕਿਹੜੇ ਦੀ ਸੀਟ ਸੀ ਉਹਨੂੰ ਵਿਚਾਰੀ ਨੂੰ ਆ ਪਹਿਲੀ ਵਾਰ ਦੇਖਿਆ ਹੈ। ਕਿਹੜੀ ਸੀਟ ਤੇ ਆਪਾਂ ਬਹਿ ਕੇ ਜਾਂਦੇ ਆ, ਉਹਨੂੰ ਅੱਜ ਪਿੱਛੇ ਬਿਠਾਤਾ। ਆਹ ਪਲਾਸਟਿਕ ਬਾਡੀ ਦਾ, ਆਹ ਲੱਕੜ ਬਾਡੀ ਦਾ, ਆਹ ਤਾਂ ਗੱਤੇ ਦਾ ਡੱਬਾ ਹੈ। ਲੱਕੜ ਦੇ ਕੂਲਰ ਖਾਣ ਤਾਂ ਆਮ ਹੀ ਆਉਂਦੇ ਬਣਾਉਂਦੇ ਆ, ਪਰ ਇਹ ਘਰੇ ਦਾਸ ਨੇ ਬਣਾਇਆ ਭਾਈ ਖੁਦ। ਚੱਲਦਾ ਹੈ, ਕੂਲਿੰਗ ਕਰਦਾ ਹੈ। ਤੇ ਨਹੀਂ ਮੈਂ ਗਮਾਰੇ ਦੀ ਰੌਣੀ ਕਰਾ ਦੇਣਗੇ। ਖਾਰਾ ਲਾ ਲਓ ਚੁੱਪ ਕਰਕੇ ਕਹਿੰਦੇ। ਚੱਲ ਮੈਂ ਕਿਹਾ ਭਾਈ ਠੀਕ ਹੈ। ਪਹਿਲਾਂ ਟਰੈਕਟਰ ਨਾਲ ਪਾਲੀਆਂ ਮੈਂ ਵੱਟਾਂ ਉਹ। ਹਾਂਜੀ ਦੋਸਤੋ, ਭਾਈ ਆਪਾਂ ਮੋਟਰ ਤੋਂ ਬਾਅਦ ਵੱਟਾਂ ਪਾਉਣ ਆ ਗਏ ਸੀ ਤੜਕੇ ਤੜਕੇ, ਤੇ ਚੱਕ ਲਏ ਘਰੋਂ ਕਹੀਆਂ, ਕੁਹਾੜੀਆਂ ਤੇ ਪਾਣੀ ਹੋਰੀਆਂ। ਇੱਥੇ ਘਾਰਾ ਸੀਗਾ ਪਹਿਲਾਂ, ਉਹਦੇ ਨਾਲ ਚੰਗੀ ਡਿਊਟੀ ਲਾਈ ਹੈਗੀ। ਹੁਣ ਆਹ ਫੌੜੇ ਨਾਲ ਚਾਰ ਚੁਫੇਰੇ ਮਿੱਟੀ ਲਾ ਕੇ ਵੱਟਾਂ ਦੇ ਮੋੜ ਬੰਨ੍ਹਦੇ। ਪਹਿਲਾਂ ਟਰੈਕਟਰ ਨਾਲ ਪਾਤੀਆਂ ਸੀ ਭਾਈ। ਦੇਖਦੇ ਹਾਂ, ਅੱਜ ਵੀਰਵਾਰ ਹੈ, ਅੱਜ ਕੱਸੀ ਦੀ ਵਾਰੀ ਵੀ ਹੈ, ਹੋ ਸਕਦਾ ਸੂਆ ਆ ਰਿਹਾ ਹੋਵੇ ਜਾਂ ਆ ਜੂਗਾ, ਪਤਾ ਨਹੀਂ ਹਜੇ ਇਹਦੇ ਬਾਰੇ, ਕਿਉਂਕਿ ਟਾਈਮ ਹਜੇ 7:15 ਹੋਇਆ ਤੜਕੇ ਦੇ, ਵੀਰਵਾਰ ਦਾ ਦਿਨ। ਤੇ ਸੂਆ ਆ ਗਿਆ ਤਾਂ ਵਾਰੀ ਵੀ ਆਪਣੀ ਅੱਜ ਦਿਨੇ, ਨਹੀਂ ਵਾਰੀ ਲਾ ਦਾਂਗੇ, ਨਹੀਂ ਫਿਰ ਆਪਣੀ ਮਿੱਤਰਾਂ ਦੀ ਮੋਟਰ ਤਾਂ ਹੈਗੀ ਹੈ, ਫਿਰ ਉਹਦਾ ਮਿੱਠਾ ਪਾਣੀ ਲਾ ਦਾਂਗੇ ਮੋਟਰ ਦਾ ਖਾਰਾ, ਤੇ ਇੱਥੇ ਬੀਜਾਂਗੇ ਗਮਾਰਾ। ਲਾ ਦਾਂਗੇ ਖਾਰਾ, ਬੀਜਾਂਗੇ ਗਮਾਰਾ। ਤੇ ਸਾਹਮਣੇ ਭਾਈ ਗੁਰੂ ਘਰ ਪਾਤਸ਼ਾਹੀ ਦਸਵੀਂ, ਪਿੰਡ ਝੋਰੜ ਰੋਹੀ। ਝੋਰੜ ਰੋਹੀ ਦਾ ਪਿੰਡ ਆ ਭਾਈ ਹਰਿਆਣੇ ਦਾ, ਇਤਿਹਾਸਿਕ ਗੁਰੂ ਘਰ ਪਾਤਸ਼ਾਹੀ ਦਸਵੀਂ। ਵਾਹਿਗੁਰੂ ਵਾਹਿਗੁਰੂ। ਤੇ ਤੁਹਾਡਾ ਭਾਈ ਬਲੌਗ ਨੂੰ ਟੱਚ ਕਰਨ ਵਾਸਤੇ ਸਵਾਗਤ ਕੀਤਾ ਜਾਂਦਾ, welcome ਆਖਦੇ ਆ ਤੁਹਾਨੂੰ। ਤਾਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਤਾਂ ਤਕਰੀਬਨ ਹੁਣ ਨਰਮੇ ਮੱਚੀ ਜਾਂਦੇ, ਲਾਈ ਜਾਓ ਪਾਣੀ, ਲੈ ਬੈਠੇ ਰਹੋ। ਰਾਤ ਹਨੇਰੀ ਖਾਸੀ ਤਕੜੀ ਆਈ ਸੀ, ਇਧਰੋਂ ਆਈ ਸੀ ਚੜ੍ਹਦੇ ਕੰਨੀਓਂ ਭਾਈ, ਰੇਤਾ ਸੀਗਾ ਖਾਸਾ। ਚਲੋ ਦੇਖਦੇ ਆਂ, ਨਹੀਂ ਬੰਬੀ ਛੱਡਦੇ ਆ, ਨਹੀਂ ਕੱਸੀ ਦਾ ਲਾਉਣੇ ਆ, ਤੇ ਨਹੀਂ ਫਿਰ ਦੇਖਦੇ ਆ ਰੱਬ ਅੱਜ ਕੀ ਕਰਾਊ ਦਿਨੇ। ਠੀਕ ਹੈ ਜੀ। ਨਹੀਂ ਮੈਂ ਗਮਾਰੇ ਦੀ ਰੌਣੀ ਕਰਾ ਦੇਣਗੇ। ਖਾਰਾ ਲਾ ਲਓ ਚੁੱਪ ਕਰਕੇ ਕਹਿੰਦੇ। ਚੱਲ ਮੈਂ ਕਿਹਾ ਭਾਈ ਠੀਕ ਹੈ। ਆ ਡਿੱਗਦੇ ਢਹਿੰਦੇ ਨੇ ਮੋੜ ਜੇ ਤੇ ਉਹ ਵੱਟਾਂ ਦੇ ਮਿੱਟੀ ਜਿਹੀ ਲਾ ਕੇ ਆਇਆ ਮੈਂ ਉੱਥੇ, ਆਹ ਵੱਟਾਂ ਦੇ ਤੇ ਆਹ ਵੱਟਾਂ ਦੇ ਮੋੜ ਪਾਏ ਇਹਨਾਂ ਦੇ। ਪਹਿਲਾਂ ਟਰੈਕਟਰ ਨਾਲ ਪਾਲੀਆਂ ਮੈਂ ਵੱਟਾਂ ਉਹ।
ਆਹ ਪਾਣੀ ਛੱਡ ਲਿਆਂਦਾ ਸੀ ਮੈਂ ਬੰਬੀ ਦਾ ਆਪਣੀ ਦਾ, ਉਹ ਚੱਲੀ ਜਾਂਦੀ ਹੈ ਸਾਹਮਣੇ। ਤੇ ਮੈਂ ਕਿਹਾ ਚੱਲ ਇਹ ਤਾਂ ਛੱਡ ਲਗੇ, ਕਰਾਉਣੀ ਤਾਂ ਕਰਨੀ ਪਊ ਅੱਜ, ਨਹੀਂ ਤਾਂ ਕੱਲ੍ਹ ਨੂੰ ਪਰਸੋਂ। ਇਹਦਾ ਨਿਬੇੜ ਕੇ ਕੰਮ ਆ ਤੇ ਜਾਂ ਬਾਕੀ ਰੱਬ ਬਾਂਹ ਫੜੂਗਾ। ਤੇ ਇੰਨਾ ਕਿਹਾ ਕਿਆਰਾ ਥੋੜ੍ਹਾ ਮੈਂ ਖੁੱਲ੍ਹਾ ਪਾਇਆ ਜਾਣ ਕੇ, ਕਿਉਂਕਿ ਆਹ ਭੀੜੇ ਪਾਏ, ਉਹ ਪਰਲਾ ਭੀੜਾ ਪਾਇਆ, ਉਹ ਪਾਸਿਆਂ ਵਾਲੇ ਯਾਰ ਕਿਆਰੇ ਥੋੜ੍ਹੇ ਜਿਹੇ ਨਾ ਕਈ ਵਾਰੀ ਟੁੱਟ ਟੱਟ ਜਾਂਦਾ ਹੁੰਦਾ। ਆਹ ਕਿਆਰਾ ਥੋੜ੍ਹਾ ਮੈਂ ਜ਼ਿਆਦਾ ਪਾਇਆ, ਅੱਧੇ ਕਿੱਲੇ ਵਾਂਗੂ ਪਾਇਆ। ਇਹ ਸਾਰਾ ਦਿਨ ਇਹ 'ਚ ਚੱਲੀ ਜਾਊ ਬੰਬੀ ਹੈ ਨਾ। ਤੇ ਆਪਾਂ ਥੋੜ੍ਹੀ ਇੱਕ ਬੱਪਾਂ ਬੰਨੀ ਇੱਕ ਸੋਚਿਆ ਸੀ ਯਾਰ, ਮੈਂ ਕੂਲਰ ਦੀ ਸਕੀਮ ਕਰਦਾ ਸੀ, ਮੈਂ ਚੱਲ ਮੈਂ ਦੇਖ ਕੇ ਆਉਣੇ ਕੂਲਰ ਲਿਆ ਕੇ ਯਾਰ। ਤੇ ਪਲਾਸਟਿਕ ਬਾਡੀ 'ਚ ਸੋਚਿਆ, ਕਿਉਂਕਿ ਸਾਡੇ ਪਾਣੀ ਥੋੜ੍ਹੇ ਨਰਮ ਹੈ ਨਾ, ਤੇ ਟੂਟੀਆਂ 'ਚ ਤਾਂ ਆਉਂਦਾ ਹੀ ਨਹੀਂ, ਹੁਣ ਆਉਣੋਂ ਹਟ ਗਿਆ, ਪਹਿਲਾਂ ਤਾਂ ਆਉਂਦਾ ਸੀ, ਹੁਣ ਤਾਂ ਜੇ ਆਉਂਦਾ ਹੈ ਤਾਂ ਮੋਟਰਾਂ ਦਾ ਆਉਂਦਾ ਹੈ, ਉਹਦੇ ਨਾਲ ਲੋਹੇ ਵਾਲੇ ਕੂਲਰ ਦੀ ਨਾ ਬਾਡੀ ਗਲ ਜਾਂਦੀ ਹੈ। ਤੇ ਆਪਾਂ ਪਲਾਸਟਿਕ ਦਾ ਸੋਚਦੇ ਹਾਂ, ਜੇ ਆਪਣੇ ਬਜਟ ਦੇ ਵਿੱਚ ਹੋਇਆ ਤਾਂ ਆਪਾਂ ਲਾਜ਼ਮੀ ਲਿਆਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਬਾਕੀ ਤੁਸੀਂ ਅੱਗੇ ਥੰਬਨੇਲ 'ਚ ਦੇਖ ਹੀ ਲਿਆ ਭਾਈ, ਬਈ ਕੂਲਰ ਲੈ ਲਿਆ ਜਾਂ ਨਹੀਂ। ਤਾਂ ਠੀਕ ਹੈ, ਫਿਰ ਬਣੇ ਰਹੋ। ਦੇਖ ਡਿੱਗਦਾ ਨਾ ਪਹਾੜਾਂ ਤੋਂ ਪਾਣੀ, ਉਹ ਆਉਂਦਾ ਖਾਲ ਤੋਂ ਸਿੱਧਾ। ਆ ਤੁਹਾਨੂੰ ਪਹਿਲਾਂ ਵਾਲੇ ਬਲੌਗਾਂ 'ਚ ਬਾਈ ਦਿਖਾਈਆਂ ਹੋਣਗੀਆਂ ਡੱਗੀਆਂ ਨਾ। ਆਹ ਧੋਰੀ ਖਾਲ ਸੀਗੇ ਪਹਿਲਾਂ ਇੱਥੇ, ਇਹਦੀ ਥਾਂ ਹੁਣ ਭਾਈ ਆਹ ਪਾਤੀਆਂ ਪਾਈਪਾਂ, ਸੀਵਰ ਜੇ ਕੀ ਹੁੰਦੇ ਆ, ਪਾਈਪਲਾਈਨ ਕਹਿ ਸਕਦੇ ਆ ਚੱਲ ਆਪਾਂ, ਡੱਗੀਆਂ ਬਣਾ ਕੇ ਤੇ ਪਾਣੀ ਐਂ ਡਿੱਗਦਾ। ਇੱਥੇ ਆਪਾਂ ਬਾਹਰ ਕੱਢਦਾ ਕਰ ਲਿਆ ਸੀ ਪਾਣੀ। ਇਹ ਧੋਰੀ ਖਾਲ ਆ ਭਾਈ। ਆਹ ਆਪਣਾ ਆ ਗਿਆ, ਆਹ ਖਾਲ ਮੁੜਮੇ ਆਪਣੇ ਆ ਦੋਨੇ। ਆਹ ਉਤਰਾ ਸੋਲਰ ਵਾਲਾ, ਆਹ ਕੱਸੀ ਦੇ ਪਾਣੀ ਖਾਤਰ ਨੱਕਾ, ਤੇ ਆਹ ਆਪਣੀ ਡੱਗੀ ਦਾ ਜੁਗਾੜ ਆ, ਤੇ ਆਹ ਆਪਣਾ ਸੋਲਰ ਆ ਭਾਈ। ਤੇ ਆਹ ਦੇ ਪਾਈਪਾਂ ਦੇ ਆਹ ਮੂੰਹ ਜੇ ਢੱਕਣ ਕੱਢੋ, ਜੇ ਇੱਧਰਲੇ ਆਹ ਨਰਮੇ 'ਚ ਲੈ ਕੇ ਆਉਣਾ ਜਾਂ ਥੱਲੇ ਲੈ ਕੇ ਆਉਣਾ ਹੈ, ਤਾਂ ਇੱਥੋਂ ਸਰ ਜਾਂਦਾ ਹੈਗਾ। ਤੇ ਇਹ 'ਚ ਵੀ ਕੱਸੀ ਦਾ ਪਾਣੀ ਆ ਨੱਕਾ ਰੱਖਿਆ ਹੋਇਆ ਤੇ ਆਹ ਪਾਈਪਾਂ ਲੱਗੀਆਂ ਤੇ ਉਧਰੋਂ ਪਰਾਂ ਦੋ ਥਾਂ ਪਾਈਪਾਂ ਲੱਗੀਆਂ, ਪਰਲੇ ਖਾਲ 'ਚ ਵੀ ਆਉਂਦਾ ਪਾਣੀ। ਤੇ ਇੱਥੋਂ ਐਂ ਚੱਲਦਾ। ਹਜੇ ਤੜਕੇ ਦਾ ਟਾਈਮ ਹੈਗਾ 9:15 ਦਾ, ਇਹ ਪਾਣੀ ਹੋਰ ਵਧਾ ਜੂਗੀ, ਬਾਕੀ ਤੁਹਾਨੂੰ ਪਤਾ ਹੀ ਹੈ ਇਹਨਾਂ ਬਾਰੇ। ਇਹ ਡੱਗੀ ਖੁਦ ਦਾਸ ਨੇ ਬਣਾਈ ਹੋਈ ਹੈ ਭਾਈ ਦੇ ਨਾਲ, ਬੱਚੇ ਤੇ ਪਾਪਾ ਲੱਗਿਆ ਸੀ ਨਾਲ, ਅਸੀਂ ਗਰਮੀ 'ਚ ਬਣਾਈ ਸੀ ਇਹ, ਜਮਾਂ ਜੇਠ ਦੇ ਮਹੀਨੇ 'ਚ ਅੱਜ ਕੱਲ੍ਹ ਆ। ਇਹ ਆਪ ਹੀ ਬਣਾ ਲਈ ਅਸੀਂ ਭਾਈ, ਕਾਰੀਗਰੀ ਕਰਕੇ ਹੌਲੀ ਹੌਲੀ ਵਿੰਗੀ ਟੇਢੀ ਕਿਵੇਂ ਸਾਨੂੰ ਆਉਂਦੀ ਸੀ ਉਵੇਂ ਬਣਾ ਲਈ ਇਹ। ਬਾਕੀ ਤੁਸੀਂ ਦੱਸਿਓ, ਕਮੈਂਟ 'ਚ ਹੀ ਦੱਸ ਦਿਆ ਕਰੋ ਘੱਟੋ ਘੱਟ। ਆਹ ਨੱਕੇ ਵੀ ਆਪਾਂ ਆਪ ਹੀ ਘਰੇ ਬਣਾਏ ਸੀ ਪੱਟੀਆਂ ਵਾਲੇ, ਇਹ ਇੱਕ ਇੱਕ ਕਿਆਰੇ ਦੇ ਪਾਏ ਹੋਏ ਆ ਭਾਈ ਆਪਾਂ।
ਤੇ ਇੱਧਰ ਆਪਣਾ ਖਾਲ ਇੱਧਰ ਨੂੰ ਜਾਂਦਾ ਇੱਕ, ਉਹ ਤੁਹਾਨੂੰ ਫੇਰ ਦਿਖਾਵਾਂਗੇ ਕਿਤੇ। ਆਹ ਫੱਟੀਆਂ ਸਾਰੀਆਂ ਘਰੇ ਬਣਾਈਆਂ ਵੇ। ਤੇ ਜੇ ਇਹਨਾਂ ਦੀ ਥਾਂ ਮੈਨੂੰ ਲੱਗਦਾ ਵੱਡੀਆਂ ਪਾਈਪਾਂ ਪੈ ਜਾਣ ਨਾ 10-10 ਇੰਚੀ, ਤੇ ਹੋ ਸਕਦਾ 15 ਇੰਚੀ ਪੈ ਕੇ ਢੱਕਣ ਲੱਗ ਜੇ, ਉਹਦੇ ਵਰਗੀ ਗੱਲ ਠੀਕ ਲੱਗਦੀ ਹੈ ਮੈਨੂੰ ਘਰ। ਆਹ ਨਾ ਚੱਪੂ ਕਈ ਵਾਰੀ ਨਾ ਲੀਕ, ਪੁੱਠਾ ਪਾਣੀ ਆ ਜਾਂਦਾ ਕਿਆਰੇ ਦਾ ਕਈ ਵਾਰੀ। ਤੇ ਚਾ ਨਰਮਾ ਬੀਜਿਆ ਸੀ ਉਦੋਂ। ਚਲੋ ਫਿਰ ਮਿਲਦੇ ਹਾਂ ਤੁਹਾਨੂੰ। ਉਦੋਂ ਵੀ ਦੱਸਿਆ ਸੀ, ਹੋ ਸਕਦਾ ਮੈਂ ਬੱਪਾਂ ਕੂਲਰ ਦੀ ਸੌਦੇਬਾਜ਼ੀ ਕਰਨ ਜਾਂਦੇ ਆਪਾਂ, ਦੇਖਦੇ ਹਾਂ ਜੇ ਰਲ ਗਿਆ ਤਾਂ ਠੀਕ ਹੈ, ਨਹੀਂ ਕੋਈ ਐਡਾ ਕੋਈ ਇਸ਼ੂ ਤਾਂ ਹੈ ਨਹੀਂ ਕਰ, ਉਹ ਕੀ ਟਰੱਕ ਆ ਵੀ ਹੋਣਾ ਨਹੀਂ, ਸਾਰੇ 1000, 10,000, 11,000 ਦਾ ਚੀਜ਼ ਹੋਊਗੀ, ਹੋਰ ਕੀ ਹੋ। ਚਲੋ ਦੇਖਦੇ ਹਾਂ ਫਿਰ, ਬਣੇ ਰਹੋ। ਤਾਂ ਸੌਦਾ ਹੋਇਆ ਤਾਂ ਤੁਹਾਨੂੰ ਲਾਜ਼ਮੀ ਦਿਖਾਵਾਂਗੇ ਭਾਈ। ਤੇ ਹੁਣ ਆਪਾਂ ਘਰੇ ਚੱਲਦੇ ਹਾਂ ਆਪਣੀ ਗੱਡੀ ਲੈ ਕੇ 4x4। ਇਹਦੇ ਨਾਲ ਤੜਕੇ ਵੱਟਾਂ ਜਿਹੀਆਂ ਪਾਉਣ ਆ ਗਏ ਸੀ ਯਾਰ ਇੱਥੇ। ਆ ਵੱਟਾਂ ਜਿਹੀਆਂ ਪਾ ਲਈਆਂ, ਕੰਪਿਊਟਰ ਕਰਾਇਆ ਸੀ ਪਤਾ ਹੀ ਆ ਤੁਹਾਨੂੰ ਕੱਲ੍ਹ। ਤੇ ਇਹਦੇ ਨਾਲ ਵੱਟਾਂ ਪਾ ਕੇ ਤੇ ਹੁਣ ਆਪਾਂ ਪਾਣੀ ਛੱਡਤਾ ਇਹਦੇ ਵਿੱਚ। ਇੰਨਾ ਕੁ ਗਿਆ ਜੀ ਕਿਆਰਾ। ਚੱਲ ਇਹ ਵੱਡੇ ਕਿਆਰੇ ਛੱਡਤਾ ਹੁੰਦੇ ਨੂੰ ਕੀ ਲੱਗ ਜੇ। ਆਪਾਂ ਭਾਈ ਸਕੀਮ ਬਣਾਈ ਲਈ ਫਿਰ ਜਾਣ ਦੀ। ਚੱਲ ਮੈਂ ਕਿਹਾ ਯਾਰ ਲਿਆਉਣੇ ਆ, ਦੇਖ ਆਉਣੇ ਆ, ਚੱਲ ਜੇ ਪਸੰਦ ਆ ਗਿਆ ਤਾਂ ਲਿਆਵਾਂਗੇ। ਉਹ ਐਡਾ ਕਰ ਮੁੱਦਾ ਤਾਂ ਹੈ ਨਹੀਂ, ਦੱਸਿਆ ਹੀ ਉਹਨੂੰ। ਤੇ ਦੇਖਦੇ ਆ ਫਿਰ, ਮੈਂ ਤੇ ਗੁਰਜੰਟ ਖਾਲਸਾ ਜਾਂਦੇ ਆ, ਤਾਂ ਫਿਰ ਬਣੇ ਰਹੋ ਤੁਸੀਂ। ਪਾਣੀ ਲਾਈ ਜਾਂਦੇ ਆ ਭਾਈ ਲੋਕ ਨਰਮਿਆਂ ਨੂੰ ਇੱਥੇ। ਚੜ੍ਹ ਗਏ ਆਪਾਂ ਭਾਈ ਸੜਕ ਤੇ। ਇੱਧਰਲੇ ਪਾਸੇ ਪਿੰਡ ਝੋਲੜਾਂ ਦਾ ਗਰਾਊਂਡ ਆ ਭਾਈ, ਪਲੇ ਗਰਾਊਂਡ ਆ ਜਵਾਕਾਂ ਦਾ। ਇੱਥੇ ਹਰ ਸਾਲ ਕਬੱਡੀ ਦੇ ਟੂਰਨਾਮੈਂਟ ਹੁੰਦੇ ਆ, ਉਹ ਵੀ ਦੋ, ਜਨਵਰੀ 'ਚ ਹੁੰਦਾ ਇੱਕ, ਫਰਵਰੀ 'ਚ ਹੁੰਦਾ ਹੈ। ਆਹ ਭਾਈ ਪਲੇ ਗਰਾਊਂਡ ਹੈਗਾ ਝੋਲੜ ਰੋਹੀ ਦਾ। ਇੱਧਰ ਗੌਰਮੈਂਟ ਸਕੂਲ, ਇਹ 12ਵੀਂ ਦਾ, ਇੱਥੇ ਬਾਹਰੋਂ ਬੱਚੇ ਵੀ ਆਉਂਦੇ ਨੇ ਇੱਥੇ। ਇੱਥੇ ਬੋਰਡ ਦਾ ਸਕੂਲ ਬਣ ਗਿਆ ਇਹ। ਇਹ ਬੋਰਡ ਦਾ ਸਕੂਲ ਆ ਭਾਈ ਇਹ ਝੋਲੜ ਰੋਹੀ ਦਾ। ਆਹ ਭਾਈ ਸਰਸੇ ਨੂੰ ਜਾਂਦੀ ਹੈ ਝੋਲੜਾਂ ਦੇ ਵਿੱਚ ਦੀ ਰੋਡ ਸਿੱਧੀ ਸਰਸਾ, ਬੱਪਾ ਤੇ ਪਿੱਛੋਂ ਰੋੜੀ ਸਰਦੂਲੇ ਵਾਲਾ, ਗਾਂਹ ਮਾਨਸਾ ਨਿਕਲ ਜਾਂਦੀਆਂ। ਹੁਣ ਆਪਾਂ ਗੁਰਜੰਟ ਸਿੰਘ ਖਾਲਸੇ ਕੋਲੇ ਜਾਂਦੇ ਹਾਂ। ਉਹਨੂੰ ਚੜ੍ਹਾਉਣੇ ਆ ਭਾਈ ਨਾਲ। ਆ ਖੜਾ ਭਾਈ ਆਪਣਾ ਮਿੱਤਰ ਖਾਲਸਾ।
ਆ ਜਾਓ ਭਾਈ, ਆਪਾਂ ਭਾਈ ਖਾਲਸੇ ਨੂੰ ਲੈ ਕੇ ਜਾਂਦੇ ਹਾਂ ਨਾਲ। ਹੋਰ ਭਾਈ ਠੀਕ ਹੋ? ਸਤਿ ਸ੍ਰੀ ਅਕਾਲ ਭਾਈ। ਹਾਂਜੀ, ਆਓ ਜੀ।
ਧੰਨਵਾਦ।
ਸਵਾਗਤ ਆ ਭਾਈ ਤੁਹਾਡਾ।
ਮਿਹਰਬਾਨੀ।
ਹੋਰ ਠੀਕ ਠਾਕ ਹੋ ਜੀ?
ਖਾਲਸਾ ਵਾਹਿਗੁਰੂ ਫਤਿਹ। ਬਹੁਤ ਵਧੀਆ।
ਫਤਿਹ ਜੀ, ਫਤਿਹ ਜੀ। ਚੱਲ ਗਏ ਜੀ?
ਚਲੋ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਰਸਤੇ 'ਚ, ਬਣੇ ਰਹੋ।
ਕੋਈ ਨਹੀਂ, ਇੱਧਰ ਸੁਣੋ ਮੇਰੀ ਗੱਲ।
ਹਾਂ ਭਾਈ।
ਇੱਥੋਂ ਦੀ ਪਾ
ਅਸੀਂ ਆਪਦੀ ਆਲਟੋ ਦੇ ਵਿੱਚ ਹੀ ਲੱਦ ਲਿਆ ਕੂਲਰ, ਥੋੜਾ ਜਿਹਾ ਵੱਡਾ ਸੀ ਤੇ ਵਿਚਾਲੜੀ ਸਾਨੂੰ ਸੀਟ ਕੱਢਣੀ ਪਈ।
ਇਹ ਸਮਝ ਗਿਆ। ਨਹੀਂ ਗੱਲ
ਕਾਰ ਨੂੰ ਤਾਂ ਬਣਾਤਾ ਟਰੱਕ, ਇਹਦਾ ਛੋਟਾ ਹਾਥੀ ਬਣਾਤਾ। ਕਿਹੜੇ ਦੀ ਸੀਟ ਸੀ ਉਹਨੂੰ ਵਿਚਾਰੀ ਨੂੰ ਆ ਪਹਿਲੀ ਵਾਰ ਦੇਖਿਆ ਹੈ। ਕਿਹੜੀ ਸੀਟ ਤੇ ਆਪਾਂ ਬਹਿ ਕੇ ਜਾਂਦੇ ਆ, ਉਹਨੂੰ ਅੱਜ ਪਿੱਛੇ ਬਿਠਾਤਾ। ਤੇ ਪੈਕਿੰਗ ਕਰੀ ਜਾਂਦੇ ਭਾਈ ਸਾਡੇ ਦੋਸਤ ਮਿੱਤਰ ਸਾਰੇ। ਕਾਰ ਤਾਂ ਇੱਥੋਂ ਇੰਨੀ ਐਂ ਵੱਧ ਗਈ ਜਿਵੇਂ ਵੱਡੀ ਗੱਡੀ ਹੁੰਦੀ ਹੈ ਨਾ ਓਏ। ਇੰਨਾ ਬਾਹਰ ਰਹਿ ਗਿਆ ਕੂਲਰ, ਕਿ ਕੂਲਰ ਵੜਦ ਗਏ ਓਏ।
ਇਹਦੇ ਵਿੱਚ ਵੀ ਕੱਢਦਾ ਨਾ। ਚੱਲ ਬਸ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਸਾਨੂੰ ਸੀਟ ਪਹਿਲੀ ਵਾਰ ਦੇਖਿਆ ਮੈਂ ਤਾਂ ਐਂ ਬੰਨ੍ਹਦੇ। ਕਿਤੇ ਰਾਹ 'ਚ ਹੀ ਨਾ ਸਿੱਟ ਜੀਏ ਉੱਥੇ ਰੇਤੇ 'ਚ ਓਏ। ਡਿੱਗੂਗੀ।
140 ਦੇ ਦੇ।
ਅਸੀਂ
ਭੈਣ ਦੇ ਤੇ ਲੈ ਬਸ।
ਉਹ ਦੇਖਣ ਵਾਲੇ ਨੂੰ ਸਾਨੂੰ ਤਾਂ ਪਤਾ ਖੈਰ ਸੀਟ ਆ ਨਾ, ਇਹ ਦੇਖਣ ਨੂੰ ਐਂ ਲੱਗੂਗਾ ਵੀ ਇਹਨਾਂ ਨੇ ਨਾ ਗੁੱਦ ਬੰਨੀ ਹੈ ਨਾਲ। ਉਹ ਇਹ ਕੰਚ ਦੀ ਚੀਜ਼ ਆ ਥੱਲੇ ਸਾਡੇ ਕੋਲੇ, ਠੀਕ ਹੈ। ਆ ਭਾਈ ਸੌਦਾ ਸਾਡਾ ਹੋ ਗਿਆ ਸੀ ਬਾਈ ਨਾਲ। ਤੇ ਕੂਲਰ ਤੁਹਾਨੂੰ ਮੈਂ ਘਰੇ ਆ ਕੇ ਦਿਖਾਉਣਾ ਸਾਰਾ, ਇਹਦਾ ਦੱਸਦਾ ਰੇਟ ਰੂਟ। ਹਾਂਜੀ ਦੋਸਤੋ, ਆ ਮੈਂ ਤੁਹਾਨੂੰ ਦੱਸ ਕੇ ਗਿਆ ਸੀ ਜਾਂਦਾ ਹੋਇਆ, ਕਿਆਰਾ ਮੈਂ ਛੱਡ ਗਿਆ ਸੀ। ਦਿਨ ਦੇ ਵੱਜ ਗਏ 2:30 ਤੇ ਕਿਆਰਾ ਹਜੇ ਵੀ ਨਹੀਂ ਲੱਗਿਆ। ਕਿਆਰਾ ਅੱਧੇ ਕਿੱਲੇ 'ਚ ਪਾਇਆ ਸੀ ਖੈਰ ਮੈਂ, ਤੇ ਖਾਸਾ ਰਹਿੰਦਾ ਹਜੇ ਯਾਰ। ਮੈਨੂੰ ਤਾਂ ਐਂ ਸੀ ਚੱਲ ਮੈਂ ਦੋ ਦੋ ਉਂਗਲਾਂ ਪਾਣੀ ਖੜਾਊਂਗਾ ਇਹਦੇ ਵਿੱਚ, ਉਲਟਵੇਂ ਨਾਲ ਵਾਹਿਆ ਸੀ। ਕਿਹੜਾ ਵਾਹਿਆ ਛੱਡ, ਮੈਨੂੰ ਲੱਗਣਾ ਵੀ ਨਹੀਂ ਇਹ ਲੱਗਦਾ ਹੈ। ਤੇ ਥੋੜੇ ਥੋੜੇ ਜਿਹੇ ਰੋੜੀਆਂ ਗਈਆਂ ਸੀ, ਉਹਦਾ ਕਰਕੇ ਕੰਪਿਊਟਰ ਦਾ ਕਰਕੇ ਬੜਾ ਪ੍ਰੈਸ ਜਿਹਾ ਨਹੀਂ ਹੋਇਆ ਵੀ ਪੀਕ ਨਹੀਂ ਬਣਿਆ ਵਾਹਣਾ, ਤੇ ਪਾਣੀ ਜ਼ਿਆਦੇ ਪੀ ਗਿਆ ਖੈਰ ਵਾਹਣਾ। ਇੰਨਾ ਪਿਆ ਦੇਖ, ਤੇ ਅੱਧੇ ਕਿੱਲੇ 'ਚ ਕਿਆਰਾ। ਇੱਧਰਲੇ ਛੋਟੇ ਪਾਏ ਆ ਕਿਆਰੇ ਮੈਂ, ਇਹ ਤਾਂ 2-2.5 ਕਨਾਲਾਂ ਦਾ ਕਿਆਰਾ ਹੋਊਗਾ। ਤੇ ਚੌੜਾ ਬਾਹਲਾ ਕਿਆਰਾ, ਤੇ ਮੋਟਰ ਆਪਣੀ ਛੋਟੀ ਵਿਚਾਰੀ। ਚੱਲ ਮੈਂ ਛੱਡ ਗਿਆ ਸੀ, ਕੋਈ ਐਡਾ ਉਹ ਵੀ ਨਹੀਂ। ਕਿਆਰੇ ਜੇ ਭੀੜੇ ਪਾਉਣ ਦਾ ਵਧੀਆ ਲੱਗ ਜਾਂਦੇ। ਚਲੋ ਹੱਥ ਨੂੰ ਤਾਂ ਲਾ ਹੀ ਦਊਗਾ ਫਿਰ ਇਹ। ਅੱਧਾ ਕਿੱਲਾ ਤਾਂ ਲਾ ਹੀ ਦਊਗੀ ਆਰਾਮ ਨਾਲ। ਮੌਸਮ ਵੀ ਬਾਹਲਾ ਭੈੜਾ ਨਾ।
ਹਾਂਜੀ ਦੋਸਤੋ, ਕਿਹੜਾ ਆਪਾਂ ਉੱਥੋਂ ਲੱਦ ਕੇ ਲਿਆਏ ਆ ਕੂਲਰ ਜਿਹਾ, ਉਹ ਭਾਈ ਆ ਡੱਬੇ ਦੇ ਵਿੱਚ ਸੀਗਾ। ਆ ਡੱਬੇ ਦੇ ਵਿੱਚ ਆਇਆ ਭਾਈ। ਤੇ ਇਹਦਾ ਤਾਂ ਆਹਾ ਰੇਟ ਆ ਭਾਈ 16,999। ਤੇ ਆਹ ਮਾਡਲ ਹੈ ਇਹਦਾ ਆਹਾ। ਇੰਨੇ ਲੀਟਰ ਹੀ ਪਾਣੀ ਪੈਂਦਾ ਇਹ 'ਚ। ਤੇ ਕੂਲਰ ਹੈ ਆਹਾ, ਆਹ ਕੂਲਰ ਹੈ। ਇਹਦੇ ਵਿੱਚ ਕਿਹੜੀਆਂ ਅੰਦਰਲੀਆਂ ਪੱਤੀਆਂ ਨਾ, ਉਹ ਟੇਢੀਆਂ ਜਿਹੀਆਂ ਕਿਹੜੀਆਂ, ਉਹ ਆਟੋ ਹੈ। ਉਹਨੂੰ ਖੜ੍ਹਾ ਵੀ ਸਕਦੇ ਆ, ਆਟੋ ਕੱਟ ਨਹੀਂ ਗਾ, ਕੱਲੀਆਂ ਆਟੋ ਹੈ। ਤੇ ਉਹ ਬਟਨਾਂ ਤੋਂ ਇੱਥੋਂ ਆ ਦੇਖ, ਆਹ ਪੰਪ ਦੇ ਇਹਦੇ ਨਾਲ ਚੱਲਣਗੀਆਂ, ਆਹ ਕੱਲੀਆਂ ਚੱਲਣਗੀਆਂ, ਇੱਥੇ ਇਕੱਲਾ ਪੰਪ ਚੱਲੂਗਾ। ਤੇ ਆਹ ਬਸ 3 ਸਪੀਡ ਹੈ, ਲੋ, ਹਾਈ, ਮੀਡੀਅਮ, ਇਹੋ ਜਿਹਾ ਕੁਛ ਆ ਯਾਰ। ਬ੍ਰੇਕ ਲਾ ਰੱਖਿਆ, ਆਹ ਨਹੀਂ ਬੈਠ ਜੀ ਇਹਦੀ ਯਾਰ। ਤੇ ਦਿੱਤਾ ਭਾਈ 11 ਦਾ, 11,000 ਦਾ ਦਿੱਤਾ ਹੈ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਾਂ, ਇਹ ਕਾਰ ਚ ਲਿਆਏ ਸੀ ਲੱਦ ਕੇ, ਸੀਟਾਂ ਦੇਖਣੀਆਂ ਤੁਸੀਂ। ਤੇ ਇੱਕ ਆਹ ਪਿਆ ਨਾ ਪਿੱਛੇ ਦੇ, ਆਹ ਦੇਸੀ ਹੈ ਨਾ, ਇਹ ਭਾਈ ਘਰੇ ਲੱਕੜ ਦਾ ਮੈਂ ਆਪ ਬਣਾਇਆ ਸੀ ਖੁਦ ਆਸ। ਆਹ ਘਰੇ ਲੱਕੜ ਦਾ ਬਣਾਇਆ ਸੀ, ਮੈਂ ਬਣਾਇਆ ਸੀ ਖੁਦ। ਅਸੀਂ ਮੱਥਾ ਮਾਰ ਕੇ ਦੇਸੀ ਜੁਗਾੜ ਤੇ ਕਾਹਤੇ ਬਣਾਇਆ ਸੀ? ਆਹ ਮਸ਼ੀਨ ਤੇ। ਆਹ ਮਸ਼ੀਨ ਵੀ ਮੈਂ ਘਰੇ ਹੀ ਬਣਾਈ ਹੈ ਭਾਈ। ਆਹ ਪਿਆ, ਆਹ ਦੇਸੀ ਲੱਕੜ ਦਾ ਦੇਖ। ਅੱਗੋਂ ਕੁਛ ਇਸ ਤਰ੍ਹਾਂ ਦਾ ਇਹ, ਊਂ ਲੱਗਦਾ ਹਵਾ ਘੈਂਟ ਦਿੰਦਾ ਇਹ, ਠੰਡੀ ਦਿੰਦਾ ਇਹ। ਆਹ ਦੇਸੀ ਚੀਜ਼ਾਂ ਲਾਈਆਂ, ਇਹ ਸੁੱਚਾਂ ਪੁੱਠੀਆਂ ਲਾਈਆਂ ਮੈਂ। ਇਹ ਤਾਂਹ ਨੂੰ ਔਨ ਹੁੰਦੀਆਂ ਦੋਨੇ ਹੀ ਤੇ ਥੱਲੇ ਨੂੰ ਬੰਦ। ਇਹ ਲੱਕੜ ਦਾ ਬਣਾਇਆ ਭਾਈ, ਇਹਨੂੰ 2 ਸਾਲ ਹੋ ਗਏ, ਚੱਲਦਾ ਹੈ, ਘੈਂਟ ਹੈ ਇਹ ਗੱਲਬਾਤ। ਤੇ ਦੱਸਿਓ ਕਮੈਂਟਾਂ ਦੇ ਵਿੱਚ। ਆਹ ਤੁਸੀਂ ਦੇਖ ਹੀ ਲਿਆ ਭਾਈ, ਆਹ ਕੂਲਰ ਆਪਾਂ ਉੱਥੋਂ ਲਿਆਂਦਾ ਹੈਗਾ ਬੱਪਾਂ ਤੋਂ। ਤੇ ਉਹ ਕੂਲਰ ਵੀ ਤੁਸੀਂ, ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਘਰੇ ਬਣਾਇਆ ਸੀ ਮੈਂ 2 ਦਿਨਾਂ ਦੇ ਵਿੱਚ, 2 ਸਾਲ ਹੋ ਗਏ। ਉਹ ਵੀ ਕੂਲਿੰਗ ਕਰਦਾ ਵਧੀਆ, ਲੱਕੜ ਦਾ, ਉਹ ਲੱਕੜ ਦਾ ਬਣਾਇਆ ਭਾਈ ਕੂਲਰ, ਉਹ ਵੀ ਵਧੀਆ ਹੈ। ਤੇ ਆਹ ਤਾਂ ਬੈਸਟ ਹੈਗਾ ਹੀ ਹੈਗਾ, ਇਹਦੇ ਬਾਰੇ ਦੱਸਤਾ ਤੁਹਾਨੂੰ। ਤੇ ਉਹ ਠੀਕ ਹੈ, ਉਹ ਹੈ ਦੇਸੀ, ਦੇਸੀ ਵੈਰਾਈਟੀ ਹੈ, ਖੈਰ ਬਹੁਤ ਵਧੀਆ ਚੀਜ਼ ਆ ਉਹ ਵੀ। ਤੇ ਆਹ ਵੀ ਠੀਕ ਹੈ, ਉਹ 'ਚ ਪਾਣੀ ਪੈਂਦਾ ਐ ਨਹੀਂ, ਪਾਣੀ ਪੈਂਦਾ ਉਹਦੇ ਵਿੱਚ। ਚਲਾ ਕੇ ਦਿਖਾਵਾਂਗੇ ਤੁਹਾਨੂੰ ਉਹ ਵੀ ਕਿਸੇ ਦਿਨ। ਤੇ ਬਲੌਗ ਇੱਥੋਂ ਤੱਕ ਦੇਖਿਆ, ਸ਼ੁਕਰੀਆ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।